ਹਰੀ ਓਮ ਨਮੋ ਸ਼ਿਵਾਇ। ਪੰਜਵਾਂ ਅਧਿਆਇ, ਸ਼ਿਵ ਪੁਰਾਣ ਕਥਾ। ਸਦਾ ਸ਼ਿਵ ਨੇ ਕਿਹਾ ਕਿ ਇੱਕ ਮਨੁੱਖ ਐਸਾ ਉਤਪੰਨ ਕਰਨਾ ਚਾਹੀਦਾ ਹੈ ਜੋ ਸਰਬ ਵਿਦਿਆ ਵਿੱਚ ਪੂਰਨ ਹੋਵੇ। ਉਸ ਨੂੰ ਸਭ ਸੰਸਾਰੀ ਕਾਰਜ ਸੌਂਪ ਕੇ ਆਪ ਆਨੰਦ ਪੂਰਵਕ ਵਿਹਾਰ ਕਰੀਏ। ਇਹ ਸੁਣ ਕੇ ਸ੍ਰੀ ਗੁਣਵਾਨ, ਕਲਾਵਾਨ ਤੇ ਬੁੱਧੀਮਾਨ ਮਨੁੱਖ ਪੈਦਾ ਹੋ ਗਿਆ। ਉਹ ਐਸਾ ਤੇਜਵਾਨ ਤੇ ਪ੍ਰਕਾਸ਼ਵਾਨ ਮਨੁੱਖ ਸੀ ਜਿਸ ਦੇ ਰੂਪ ਦਾ ਵਰਣਨ ਕਰਨਾ ਬਹੁਤ ਕਠਿਨ ਸੀ। ਉਹ ਮਨੁੱਖ ਸਦਾ ਸ਼ਿਵ ਜੀ ਦੇ ਸਾਹਮਣੇ ਆ ਖੜਾ ਹੋਇਆ। ਇਹੋ ਜਿਹੇ ਸੁੰਦਰ ਤੇ ਪ੍ਰਤਾਪਵਾਨ ਮਨੁੱਖ ਨੂੰ ਵੇਖ ਕੇ ਸਦਾ ਸ਼ਿਵ ਤੇ ਉਮਾ ਜੀ ਬੜੇ ਪ੍ਰਸੰਨ ਹੋਏ। ਉਹ ਮਨੁੱਖ ਵੀ ਬੜਾ ਪ੍ਰਸੰਨ ਹੋਇਆ ਤੇ ਹੱਥ ਜੋੜ ਕੇ ਕਹਿਣ ਲੱਗਾ ਕਿ ਮੇਰਾ ਨਾਮ ਕੀ ਹੈ ਤੇ ਮੇਰਾ ਕੰਮ ਕੀ ਹੋਵੇਗਾ? ਸਦਾ ਸ਼ਿਵ ਨੇ ਕਿਹਾ ਕਿ ਆਪ ਦਾ ਨਾਮ ਵਿਸ਼ਨੂੰ ਜੀ ਹੋਵੇਗਾ, ਤੁਹਾਡੇ ਵਰਗਾ ਹੋਰ ਕੋਈ ਪੁਰਸ਼ ਨਹੀਂ ਹੋਵੇਗਾ ਤੇ ਤੁਹਾਡਾ ਪ੍ਰਕਾਸ਼ ਸਭ ਸੰਸਾਰ ਵਿੱਚ ਪ੍ਰਗਟ ਹੋਵੇਗਾ। ਤੁਹਾਡੇ ਅਨੇਕਾਂ ਨਾਮ ਹੋਣਗੇ। ਭਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਲਈ ਤੁਹਾਨੂੰ ਉਤਪੰਨ ਕੀਤਾ ਗਿਆ ਹੈ। ਹੁਣ ਤੁਸੀਂ ਤਪ ਕਰੋ, ਜਿਸ ਕਰਕੇ ਤੁਹਾਡੇ ਪ੍ਰਕਾਸ਼ ਦਾ ਵਾਧਾ ਹੋਵੇ। ਸਦਾ ਸ਼ਿਵ ਜੀ ਨੇ ਵਿਸ਼ਨੂੰ ਜੀ ਨੂੰ ਯੋਗ ਵਿੱਦਿਆ ਪੜ੍ਹਾ ਦਿੱਤੀ। ਫਿਰ ਵਿਸ਼ਨੂੰ ਜੀ ਨੇ ਬੜਾ ਕਠਿਨ ਤਪ ਆਰੰਭਿਆ ਤੇ 12,000 ਸਾਲ ਇੱਕੋ ਆਸਣ ਲਾ ਕੇ ਸਦਾ ਸ਼ਿਵ ਜੀ ਦੇ ਧਿਆਨ ਵਿੱਚ ਬੈਠੇ ਰਹੇ। ਇਸ ਤਪ ਦਾ ਕੁਝ ਫਲ ਨਾ ਨਿਕਲਿਆ ਤਾਂ ਵਿਸ਼ਨੂੰ ਜੀ ਬਹੁਤ ਸ਼ੋਕਵਾਨ ਹੋਏ। ਇਸ ਸਮੇਂ ਆਕਾਸ਼ਬਾਣੀ ਹੋਈ ਕਿ ਵਿਸ਼ਨੂੰ ਜੀ, ਤੁਸੀਂ ਫਿਰ ਮਨ ਲਗਾ ਕੇ ਤਪ ਕਰੋ। ਇਹ ਆਕਾਸ਼ਬਾਣੀ ਸੁਣ ਕੇ ਵਿਸ਼ਨੂੰ ਜੀ ਨੇ ਅਤੀ ਕਠਿਨ ਤਪੱਸਿਆ ਕੀਤੀ। ਬੜੀ ਕਠਿਨ ਤਪੱਸਿਆ ਕਰਨ ਕਰਕੇ ਵਿਸ਼ਨੂੰ ਦੇ ਸਰੀਰ ਤੋਂ ਇੰਨਾ ਪਸੀਨਾ ਨਿਕਲਿਆ ਕਿ ਨਦੀ ਚੱਲ ਪਈ। ਵਿਸ਼ਨੂੰ ਜੀ ਬੇਸੁੱਧ ਹੋ ਗਏ। ਇਸ ਕਾਰਨ ਵਿਸ਼ਨੂੰ ਜੀ ਦਾ ਨਾਮ ਹਰਨਾਰਾਇਣ ਹੈ। ਇਸ ਅਵਸਥਾ ਵਿੱਚ ਸਦਾ ਸ਼ਿਵ ਜੀ ਦੀ ਇੱਛਾ ਨਾਲ ਵਿਸ਼ਨੂੰ ਜੀ ਦੀ ਨਾਭੀ ਵਿੱਚੋਂ ਇੱਕ ਕੌਲ ਦਾ ਫੁੱਲ ਪੈਦਾ ਹੋ ਗਿਆ, ਜੋ ਕਿ ਬਹੁਤ ਸੁੰਦਰ ਸੀ ਤੇ ਜਿਸ ਦੀਆਂ ਅਨੇਕਾਂ ਪੰਖੜੀਆਂ ਸਨ। ਉਸ ਤੋਂ ਪਿੱਛੋਂ ਸਦਾ ਸ਼ਿਵ ਜੀ ਨੇ ਮੈਨੂੰ ਆਪਣੀ ਸੱਜੀ ਬਾਂਹ ਤੋਂ ਪੈਦਾ ਕਰਕੇ ਉਸੇ ਕੌਲ ਫੁੱਲ ਵਿੱਚ ਟਿਕਾ ਦਿੱਤਾ। ਮੇਰਾ ਸਰੂਪ ਬੜਾ ਸੁੰਦਰ ਸੀ ਤੇ ਮੇਰੇ ਚਾਰ ਮੂੰਹ ਸਨ। ਉਸ ਸਮੇਂ ਮੈਂ ਆਕਾਸ਼ ਤੋਂ ਇਹ ਆਵਾਜ਼ ਸੁਣੀ ਕਿ ਤੁਹਾਡੇ ਅਨੇਕ ਨਾਮ ਅਜ, ਬ੍ਰਹਮਾ, ਪ੍ਰਜੇਸ਼, ਵਿਧਾਤਾ ਤੇ ਪ੍ਰਮੁੱਖ ਆਦਿ ਹੋਣਗੇ, ਪਰ ਮੈਂ ਇਹ ਨਾ ਜਾਣ ਸਕਿਆ ਕਿ ਮੈਨੂੰ ਉਤਪੰਨ ਕਰਨ ਵਾਲਾ ਕੌਣ ਹੈ। ਹੇ ਨਾਰਦ, ਸਦਾ ਸ਼ਿਵ ਜੀ ਦੀ ਮਾਇਆ ਦੇ ਅਧੀਨ ਵਿਸ਼ਨੂੰ ਦੇਵਤਾ, ਰਿਸ਼ੀ ਮੁਨੀ, ਸਿੱਧ ਤਪਸਵੀ, ਦੈਂਤ ਆਦ ਸਾਰੇ ਹੀ ਹਨ। ਉਹ ਅਨਾਦ ਹਨ। ਮੈਨੂੰ ਕੋਈ ਪਤਾ ਨਾ ਲੱਗੇ ਕਿ ਮੈਂ ਕਿਵੇਂ ਪੈਦਾ ਹੋਇਆ ਹਾਂ। ਜਿਸ ਕੋਲ ਫੁੱਲ ਵਿੱਚੋਂ ਮੈਂ ਨਿਕਲਿਆ ਸਾਂ, ਉਸਦੇ ਆਰੰਭ ਦਾ ਕੋਈ ਵੀ ਪਤਾ ਨਹੀਂ ਸੀ ਲੱਗਦਾ। ਫਿਰ ਮੈਂ ਵਿਚਾਰਿਆ ਕਿ ਜਿਸ ਦੇ ਉੱਪਰ ਇਹ ਕਮਲ ਪੈਦਾ ਹੋਇਆ ਹੈ, ਇਹੋ ਮੇਰਾ ਪਿਤਾ ਹੋਵੇਗਾ। ਮੈਂ ਉਸ ਤਲਾਅ ਵਿੱਚ ਚਲਿਆ ਗਿਆ। ਉਸ ਕਮਲ ਦੀ ਨਾਲੀ ਰਾਹੀਂ ਮੈਂ ਸੈਂਕੜੇ ਕੋਹਾਂ ਤੱਕ ਦੂਰ ਜਾ ਪਹੁੰਚਾ। ਜਦੋਂ ਇੰਨੀ ਦੂਰ ਜਾਣ ਤੇ ਵੀ ਮੈਨੂੰ ਕੋਈ ਪਤਾ ਨਾ ਲੱਗਾ ਤਾਂ ਮੈਂ ਦੁਖੀ ਹੋ ਕੇ ਜਿੱਥੋਂ ਤੁਰਿਆ ਸਾਂ, 100 ਵਰਿਆਂ ਬਾਅਦ ਉੱਥੇ ਵਾਪਸ ਆਇਆ। ਪਰ ਆ ਕੇ ਦੇਖਿਆ ਕਿ ਕਮਲ ਫੁੱਲ ਉੱਥੇ ਹੈ ਨਹੀਂ। ਮੈਂ ਸ੍ਰਿਸ਼ਟੀ ਦੇ ਸੁਆਮੀ ਤੋਂ ਆਪਣੀ ਰੱਖਿਆ ਮੰਗੀ। ਆਕਾਸ਼ਬਾਣੀ ਦੁਆਰਾ ਦੋ ਅੱਖਰ ਪ੍ਰਗਟ ਹੋਏ। ਉਹਦੇ ਆਸਰ ਤੇ ਅੱਖਰ ਹੋਰ ਪ੍ਰਗਟ ਹੋਏ। ਸਦਾ ਸ਼ਿਵ ਜੀ ਦੀ ਇੱਛਾ ਨਾਲ ਵਿਸ਼ਨੂੰ ਜੀ ਜੋ ਜਲ ਵਿੱਚ ਅਚੇਤ ਹੋ ਕੇ ਪਏ ਸਨ, ਸੁਚੇਤ ਹੋ ਕੇ ਮੇਰੇ ਨਗਰ ਵਿੱਚ ਆਏ। ਉਹਨਾਂ ਦਾ ਅਤੀ ਸੁੰਦਰ ਸਰੂਪ ਤੇ ਚਾਰ ਭੁਜਾਂ ਵੇਖ ਕੇ ਅਸੀਂ ਬਹੁਤ ਅਚਰਜ ਹੋਏ। ਸਦਾ ਸ਼ਿਵ ਤੇ ਉਮਾ ਜੀ ਐਸੇ ਸਰੂਪ ਨੂੰ ਵੇਖ ਕੇ ਬਹੁਤ ਅਚੰਭਿਤ ਹੋਏ। ਇਤਨਾ ਕਹਿ ਕੇ ਸ਼੍ਰੀ ਬ੍ਰਹਮਾ ਜੀ ਨੇ ਕਿਹਾ, ਹੇ ਨਾਰਦ, ਤੁਸੀਂ ਕੋਈ ਚਿੰਤਾ ਨਾ ਕਰੋ। ਸਦਾ ਸ਼ਿਵ ਜੀ ਜੋ ਚਾਹੁੰਦੇ ਹਨ ਉਹ ਕਰਦੇ ਹਨ। ਇਸ ਤੋਂ ਪਿੱਛੋਂ ਅਸੀਂ ਕਿਹਾ ਕਿ ਆਪ ਕੌਣ ਹੋ? ਵਿਸ਼ਨੂੰ ਜੀ ਨੇ ਕਿਹਾ ਕਿ ਹੇ ਬ੍ਰਾਹਮਣ, ਅਸੀਂ ਬ੍ਰਹਮ ਸਤ ਚਿੱਤ ਆਨੰਦ ਸਰੂਪ ਹਾਂ। ਤੁਸੀਂ ਅਣਜਾਣ ਹੋ ਕੇ ਐਸਾ ਪ੍ਰਸ਼ਨ ਕਰਦੇ ਹੋ। ਅਸੀਂ ਤੁਹਾਡੇ ਪਿਤਾ ਹਾਂ ਤੇ ਤੁਸੀਂ ਸਾਡੀ ਨਾਭੀ ਦੇ ਕਮਲ ਫੁੱਲ ਤੋਂ ਪੈਦਾ ਹੋਏ ਹੋ। ਸਾਡੇ ਤੋਂ ਵੱਡਾ ਹੋਰ ਕੋਈ ਉੱਤਮ ਮਨੁੱਖ ਪੈਦਾ ਨਹੀਂ ਹੋਇਆ। ਇਹ ਗੱਲ ਵਿਸ਼ਨੂੰ ਜੀ ਨੇ ਅਗਿਆਨਤਾ ਨਾਲ ਕਹੀ ਕਿ ਅਸੀਂ ਬ੍ਰਹਮ ਹਾਂ। ਸਦਾ ਸ਼ਿਵ ਜੀ ਦੀ ਮਾਇਆ ਨੂੰ ਭੁਲਾ ਦਿੰਦੀ ਹੈ। ਵਿਸ਼ਨੂੰ ਜੀ ਦਾ ਇਹ ਬਚਨ ਸੁਣ ਕੇ ਸਾਨੂੰ ਬਹੁਤ ਗੁੱਸਾ ਆਇਆ ਤੇ ਅਸੀਂ ਕਿਹਾ, ਹੇ ਵਿਸ਼ਨੂੰ ਜੀ, ਤੁਸੀਂ ਐਸਾ ਝੂਠਾ ਬਚਨ ਨਾ ਕਰੋ। ਜੇ ਅਸੀਂ ਆਪ ਦੀ ਉਤਪੰਨ ਹੁੰਦੇ ਤਾਂ ਵੇਦ ਸਾਨੂੰ ਬ੍ਰਹਮ ਵਿਧਾਤਾ, ਪਿਤਾਮਹਾ ਆਦਿ ਨਾਵਾਂ ਨਾਲ ਯਾਦ ਕਰਦੇ। ਅਸੀਂ ਆਪਣੇ ਤਿੰਨਾਂ ਗੁਣਾਂ ਕਰਕੇ ਸਭ ਸ੍ਰਿਸ਼ਟੀ ਨੂੰ ਪੈਦਾ ਕਰਦੇ ਹਾਂ। ਸਾਨੂੰ ਪੈਦਾ ਕਰਨ ਵਾਲਾ ਕੋਈ ਹੋਰ ਨਹੀਂ। ਇਹ ਸੁਣ ਕੇ ਵਿਸ਼ਨੂੰ ਜੀ ਨੇ ਕਿਹਾ ਕਿ ਐਸੀ ਅਗਿਆਨਤਾ ਤੁਹਾਨੂੰ ਯੋਗ ਨਹੀਂ। ਅਸੀਂ ਸਭ ਸ੍ਰਿਸ਼ਟੀ ਨੂੰ ਪੈਦਾ ਕਰਦੇ ਪਾਲਦੇ ਹਾਂ। ਤੇਰੇ ਵਿੱਚ ਕੋਈ ਔਗਣ ਨਹੀਂ। ਸਾਡੀ ਮਾਇਆ ਦੇ ਅਧੀਨ ਹੀ ਸਭ ਦੀ ਇਹ ਅਵਸਥਾ ਹੈ। ਸਾਰਾ ਸੰਸਾਰ ਸਾਡੇ ਅਧੀਨ ਹੈ। ਅਸਾਂ ਵੇਦਾਂ ਨੂੰ ਬਣਾਇਆ ਹੈ ਤੇ ਤੈਨੂੰ ਆਪਣੀ ਨਾਭੀ ਦੇ ਕਮਲ ਤੋਂ ਪੈਦਾ ਕੀਤਾ ਹੈ। ਗੁੱਸੇ ਨੂੰ ਤਿਆਗ ਕੇ ਠੀਕ ਬਚਨ ਕਰੋ। ਜੇ ਸਾਡੀ ਪੂਜਾ ਕਰੋ ਤਾਂ ਤੁਹਾਡਾ ਭਲਾ ਹੋਵੇਗਾ। ਇਹੋ ਜਿਹੇ ਹੰਕਾਰ ਦੇ ਬਚਨ ਸੁਣ ਕੇ ਅਸੀਂ ਬਹੁਤ ਹੱਸੇ, ਪਰ ਮਨ ਵਿੱਚ ਇੰਨਾ ਕ੍ਰੋਧ ਆਇਆ ਜਿਸ ਕਰਕੇ ਅਸੀਂ ਵਿਸ਼ਨੂੰ ਜੀ ਦੇ ਦੁਸ਼ਮਣ ਬਣ ਗਏ। ਅਸਾਂ ਕਿਹਾ ਕਿ ਤੁਸੀਂ ਬਾਰ-ਬਾਰ ਮੈਨੂੰ ਗੁਰੂ ਵਾਂਗ ਉਪਦੇਸ਼ ਕਰਦੇ ਹੋ, ਮੈਂ ਵੇਦ ਪਾਠੀ ਹਾਂ। ਤੁਸੀਂ ਨਹੀਂ ਜਾਣਦੇ ਕਿ ਵੇਦ ਕੀ ਹਨ। ਇਹਨਾਂ ਬਚਨਾਂ ਨਾਲ ਅਸੀਂ ਤੇ ਵਿਸ਼ਨੂੰ ਜੀ ਬਹੁਤ ਲੜੇ। ਮੂਰਖਾਂ ਵਾਂਗੂ ਸ਼ਿਵ ਮਾਇਆ ਨਾਲ ਬੜਾ ਯੁੱਧ ਕੀਤਾ। ਸ਼ਿਵ ਜੀ ਦੀ ਮਾਇਆ ਕਰਕੇ ਦੋਵੇਂ ਆਪਣੇ ਆਪ ਨੂੰ ਸ੍ਰਿਸ਼ਟੀ ਦਾ ਸੁਆਮੀ ਸਮਝਦੇ ਰਹੇ। ਹੇ ਨਾਰਦ ਜੀ, ਅਚਰਜ ਨਾ ਹੋਣਾ, ਕਿਉਂਕਿ ਸਦਾ ਸ਼ਿਵ ਜੀ ਦੀ ਮਾਇਆ ਬਹੁਤ ਬੜੀ ਪ੍ਰਬਲ ਹੈ। ਓਮ ਨਮੋ ਸ਼ਿਵਾਏ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।